ਇਹਨਾਂ ਨੇ ਨਹੀਂ ਛੱਡਣਾ। ਮੈਂ ਬੜੀ ਕੋਸ਼ਿਸ਼ ਕਰ ਲਈ ਹੈ, ਮੈਂ ਤਾਂ ਭੁੱਖੀ ਰਹਿ ਕੇ ਵੀ ਦੇਖ ਲਿਆ ਵਾ, ਮੈਂ ਦੁਨੀਆ ਦੀਆਂ ਗੱਲਾਂ ਵੀ ਸੁਣ ਲਈਆਂ, ਇਹ ਤਾਂ ਬਾਰ-ਬਾਰ ਮੈਨੂੰ ਇੱਕ ਹੀ ਗੱਲ ਕਹੀ ਜਾਂਦੇ ਆ ਵੀ ਮੈਂ ਨਹੀਂ ਛੱਡਣਾ, ਮੈਂ ਛੱਡ ਨਹੀਂ ਸਕਦਾ, ਮੈਂ ਤੈਨੂੰ ਛੱਡ ਦੂੰ, ਮੈਂ ਨਹੀਂ ਨਸ਼ਾ ਛੱਡਣਾ, ਮੈਂ ਬੱਚੇ ਛੱਡ ਦੂੰ। ਮੈਂ ਚੌਲ ਬਣਾਏ, ਚੌਲਾਂ 'ਚ ਐਂ ਸੀ ਸਲਫਾਸ ਦੀਆਂ ਗੋਲੀਆਂ ਪਾ ਲਈਆਂ ਕਿ ਮੈਂ ਬੱਚਿਆਂ ਨੂੰ ਵੀ ਦੇ ਦੇਣੇ ਆ ਤੇ ਆਪ ਵੀ ਮਰ ਜਾਣਾ। ਮੇਰੀ ਛੋਟੀ ਬੇਟੀ ਨੇ ਮਤਲਬ ਮੈਨੂੰ ਇੱਕ ਹੀ ਸਵਾਲ ਕੀਤਾ। ਮੈਂ ਇਹ ਮੰਨਦੀ ਹੁੰਦੀ ਹਾਂ ਵੀ ਅਸੀਂ ਅਕਸਰ ਹੀ ਮਜ਼ਾਕ ਨਾਲ ਉਹਨੂੰ ਕਹਿ ਦਿੰਦੇ ਹੁੰਦੇ ਆ ਕਿ ਇਹ ਨਾ ਕੋਈ ਬੁੱਢੀ ਆਤਮਾ ਆਈ ਹੋਈ ਹੈ ਸਾਡੇ ਘਰੇ, ਮਤਲਬ ਇੰਨੀਆਂ ਵੱਡੀਆਂ ਗੱਲਾਂ ਕਰ ਜਾਂਦੀ ਹੈ। ਉਹਦਾ ਇੱਕ ਹੀ ਸਵਾਲ ਕਿ ਮੰਮੀ, ਜੇ ਕੋਈ ਬਚ ਗਿਆ ਉਹ ਕੀ ਕਰੂਗਾ?
ਤੁਸੀਂ ਚੌਲਾਂ 'ਚ ਸਲਫਾਸ ਪਾਈ ਰੱਖੀ ਹੈ?
ਹਾਂ, ਕਿ ਜੇ ਕੋਈ ਬਚ ਗਿਆ ਤੇ ਉਹ ਕੀ ਕਰੂਗਾ, ਜੇ ਅਸੀਂ ਫਿਰ ਤਾਂ ਉਹ ਖਤਮ ਹੋ ਜਾਊਗਾ। ਉਹਦਾ ਇਹ ਸੀ ਕਿ ਮੰਮੀ, ਜੇ ਮੈਂ ਰਹਿ ਗਈ ਤੇ ਮੈਂ ਕੀ ਕਰੂੰਗੀ, ਮੈਨੂੰ ਤਾਂ ਮੈਂ ਤਾਂ ਤੁਹਾਡੇ ਤੋਂ ਬਿਨਾਂ ਜ਼ਿੰਦਗੀ ਜਿਉਣੀ ਸਿੱਖੀ ਨਹੀਂ।
ਹਾਏ ਹਾਏ।
ਤੇ ਫਿਰ ਮਤਲਬ ਮੈਂ ਉਹੀ ਪਲੇਟਾਂ ਫਿਰ ਚੱਕੀਆਂ, ਫਿਰ ਰਸੋਈ 'ਚ ਰੱਖੀਆਂ ਕਿ ਨਹੀਂ ਪੁੱਤ, ਅੱਜ ਤੋਂ ਬਾਅਦ ਮਤਲਬ ਮਰਨ ਵਾਲਾ ਰਾਹ ਨਹੀਂ ਚੁਣਨਾ।